ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ top20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਇਲੈਕਟੋਰਲ ਬਾਂਡ ਮਾਮਲੇ 'ਚ ਸੁਪਰੀਮ ਕੋਰਟ ਨੇ S B I ਨੂੰ ਲਗਾਈ ਫਟਕਾਰ, ਕੱਲ ਸ਼ਾਮ ਤੱਕ ਡੇਟਾ ਦੇਣ ਦਾ ਦਿੱਤਾ ਸਮਾਂ। ਪੰਜਾਬ ਵਿਧਾਨ ਸਭਾ ਬਜਟ ਸੈਸ਼ਨ ਦਾ ਅੱਜ ਛੇਵਾਂ ਦਿਨ, ਖਾਣ ਪੀਣ ਦੀਆਂ ਚੀਜ਼ਾਂ 'ਚ ਮਿਲਾਵਟ ਦਾ ਉੱਠ ਸਕਦੇ ਮੁੱਦਾ। ਪੀਐਮ ਮੋਦੀ ਨੇ ਇੱਕ ਹਜ਼ਾਰ ਦੀਦੀਆਂ ਨੂੰ ਸੌਂਪੇ ਡਰੋਨ, ਵੱਖ-ਵੱਖ ਰਾਜਾਂ ਦੀਆਂ ਮਹਿਲਾਵਾਂ ਨੇ ਲਿਆ ਹਿੱਸਾ। ਐਸਕੇਐਮ ਦੀ ਅੱਜ ਲੁਧਿਆਣਾ 'ਚ ਮੀਟਿੰਗ, ਚੌਦਾਂ ਮਾਰਚ ਨੂੰ ਦਿੱਲੀ ਮਹਿਰੋਲੀ ਦੀਆਂ ਤਿਆਰੀਆਂ ਤੇ ਚਰਚਾ, ਪੱਚੀ ਗਰੁੱਪ ਭਾਗ ਲੈ ਰਹੇ ਹਨ। ਲੁਧਿਆਣਾ 'ਚ ਮੁੜ ਮਿਲੀਆਂ ਪੱਚੀ ਗਊਆਂ ਦੀਆਂ ਦੇਹਾਂ, ਲੋਕਾਂ 'ਚ ਪ੍ਰਸ਼ਾਸਨ ਖਿਲਾਫ ਗੁੱਸਾ, ਦੋ ਦਿਨ ਪਹਿਲਾਂ ਵੀ ਦਸ ਗਾਵਾਂ ਮਿਲੀਆਂ ਸਨ। ਖਨੌਰੀ ਬਾਰਡਰ ਤੋਂ ਮੰਦਭਾਗੀ ਖਬਰ, ਕਿਸਾਨ ਸੰਘਰਸ਼ ਦੌਰਾਨ ਇੱਕ ਹੋਰ ਕਿਸਾਨ ਨੇ ਛੱਡੇ ਸਾਹ। ਬਰਗਾੜੀ ਬੇਅਦਬੀ ਮਾਮਲੇ 'ਚ ਡੇਰਾ ਮੁਖੀ ਰਾਮ ਰਹੀਮ ਨੂੰ ਹਾਈ ਕੋਰਟ ਤੋਂ ਮਿਲੀ ਵੱਡੀ ਰਾਹਤ। ਬਿੱਲ ਲਿਆਓ ਇਨਾਮ ਪਾਓ ਸਕੀਮ, ਗਲਤ ਬਿੱਲ ਦੇਣ ਤੇ ਵਿਕਰੇਤਾਵਾਂ ਨੂੰ ਪੰਜ ਕਰੋੜ ਤੋਂ ਵੱਧ ਦਾ ਜੁਰਮਾਨਾ, ਹਰਪਾਲ ਚੀਮਾ। ਪੰਜਾਬ 'ਚ ਸਰਕਾਰੀ ਬੱਸਾਂ ਨੂੰ ਲੈ ਕੇ ਵੱਡੀ ਖਬਰ, ਭਲਕੇ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕਰਨ ਦਾ ਐਲਾਨ। ਪੀਐਮ ਮੋਦੀ ਦੇ ਪ੍ਰੋਗਰਾਮ ਲਈ ਅੱਜ ਗੁਰੂਗ੍ਰਾਮ ਲਈ ਰਵਾਨਾ ਹੋਣਗੀਆਂ ਰੋਡਵੇਜ਼ ਦੀਆਂ ਸੌ ਬੱਸਾਂ। ਪੀਐਮ ਮੋਦੀ ਅੱਜ ਕਰਨਗੇ ਕੀਰਤਪੁਰ ਨੇਰ ਚੌਕ ਚਾਰ ਮਾਰਗੀ ਦਾ ਉਦਘਾਟਨ, ਪੁੰਗ ਤੱਕ ਘਟੀ ਸੈਂਤੀ ਕਿਲੋਮੀਟਰ ਦੀ ਦੂਰੀ। ਸ੍ਰੀ ਹੇਮਕੁੰਟ ਸਾਹਿਬ ਗਲੇਸ਼ੀਅਰ ਦੀ ਲਪੇਟ ਦਾ ਤਿੰਨ ਸੌ ਫੁੱਟ ਹਿੱਸਾ, ਰਸਤੇ 'ਚ ਭਾਰੀ ਬਰਫ਼, ਟੀਮ ਵਾਪਸ ਪਰਤੀ। ਅਯੋਧਿਆ ਜਾਏਗਾ ਦੁਨੀਆ ਦਾ ਸਭ ਤੋਂ ਵੱਡਾ ਨਗਾੜਾ, ਲਿਖਿਆ ਹੈ ਭਗਵਾਨ ਰਾਮ ਦਾ ਨਾਂ। ਸਾਬਕਾ ਪਤੀ ਅਤੇ ਪਤਨੀ ਪੱਛਮੀ ਬੰਗਾਲ ਵਿੱਚ ਇੱਕ ਦੂਜੇ ਦੇ ਖਿਲਾਫ ਚੋਣ ਲੜਨਗੇ। ਟੀਐਮਸੀ ਨੇ ਬਿਸ਼ਨੂਪੁਰ ਸੀਟ ਤੋਂ ਭਾਜਪਾ ਦੇ ਸੋਮਿੱਤਰ ਖਾਨ ਦੇ ਖਿਲਾਫ ਸੁਜਾਤਾ ਮੰਡਲ ਨੂੰ ਮੈਦਾਨ ਵਿੱਚ ਉਤਾਰਿਆ ਹੈ। ਕੂਨੋ ਨੈਸ਼ਨਲ ਪਾਰਕ ਤੋਂ ਆਈ ਖੁਸ਼ਖਬਰੀ, ਮਾਦਾ ਚੀਤਾ ਨੇ ਦਿੱਤਾ ਪੰਜ ਬੱਚਿਆਂ ਨੂੰ ਜਨਮ। Hyundai Creta ਦਾ ਐਨ ਲਾਈਨ ਐਡੀਸ਼ਨ ਅੱਜ ਕੀਤਾ ਜਾਵੇਗਾ ਲਾਂਚ, ਟਾਟਾ ਹੈਰੀਅਰ ਨਾਲ ਕਰੇਗੀ ਮੁਕਾਬਲਾ। ਮੋਹਾਲੀ 'ਚ ਤੇਜ਼ ਰਫ਼ਤਾਰ ਮਰਸੀਡੀਜ਼ ਝੋਪੜੀ 'ਚ ਵੜੀ, ਲੋਕਾਂ 'ਚ ਪਈਆਂ ਭਾਜੜਾਂ। ਆਸਟ੍ਰੇਲੀਆ 'ਚ ਭਾਰਤੀ ਮੂਲ ਦੀ ਮਹਿਲਾ ਦੀ ਕੂੜੇ ਦੇ ਢੇਰ 'ਚ ਮਿਲੀ ਦੇਹ। ਯੂਕਰੇਨ ਦੀ ਲੜਾਈ ਲੜ ਰਹੇ ਨੇਪਾਲੀਆਂ ਨੇ ਭਾਰਤ ਤੋਂ ਮੰਗੀ ਮਦਦ, ਕਿਹਾ ਤੀਹ ਲੋਕਾਂ ਨੂੰ ਧੋਖੇ ਨਾਲ ਫੌਜ 'ਚ ਭਰਤੀ ਕੀਤਾ ਗਿਆ ਸੀ, ਹੁਣ ਸਿਰਫ ਪੰਜ ਬਚੇ ਹਨ। ਪੈਰਿਸ ਓਲੰਪਿਕ ਤੋਂ ਬਾਹਰ ਹੋਏ ਪਹਿਲਵਾਨ ਬਜਰੰਗ ਪੂਨੀਆ, ਰਵੀ ਦਹੀਆ ਨੂੰ ਵੀ ਮਿਲੀ ਹਾਰ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.